ਰੋਪੜ ਪੁਲਿਸ ਨੇ ਨੰਗਲ ਦੇ ਪਿੰਡ ਹੰਬੇਵਾਲ ਦੇ ਮੰਦਰ ਮਾਤਾ ਸ੍ਰੀ ਜੁਲਫਾ ਦੇਵੀ ਵਿਖੇ 30 ਅਗਸਤ ਨੂੰ ਮਾਤਾ ਦੀ ਮੂਰਤੀ ਤੋਂ ਗਹਿਣੇ ਚੋਰੀ ਕਰਨ ਵਾਲੇ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਉਸ ਸੁਨਿਆਰ ਨੂੰ ਵੀ ਗ੍ਰਿਫਤਾਰ ਕੀਤਾ ਹੈ, ਜਿਸ ਨੇ ਇਹ ਚੋਰੀ ਦੇ ਗਹਿਣੇ ਖਰੀਦੇ ਸਨ। ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਨੇ ਪੱਤਰਕਾਰ ਵਾਰਤਾ ਦੇ ਦੌਰਾਨ ਪੂਰੀ ਜਾਣਕਾਰੀ ਦਿੱਤੀ ਹੈ।
ਜਿਹੜੀ ਹੈਗੀ ਹੈ, ਸਾਡੇ ਨੰਗਲ ਏਰੀਏ ਵਿੱਚ ਜਿਹੜਾ ਇੱਕ ਮੰਦਿਰ ਹੈਗਾ, ਜ਼ੁਲਫਾ ਮਾਤਾ ਮੰਦਿਰ ਹੈਗਾ, ਪਿੰਡ ਜਿਹੜਾ ਹੈਗਾ ਹੰਬੇਵਾਲ, ਉੱਥੇ ਉਹਦੇ ਵਿੱਚ ਇੱਕ ਇਨਸੀਡੈਂਟ ਸਾਹਮਣੇ ਆਉਂਦਾ ਹੈਗਾ। ਲਗਾਤਾਰ ਸਾਡੀ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਪਹਿਲਾਂ ਵੀ ਬਰੀਫ ਕਰਦੀਆਂ ਰਹੀਆਂ ਨੇ ਜਿਹੜੇ ਵੀ ਆਪਣੇ ਰਿਲੀਜੀਅਸ ਇੰਸਟੀਟਿਊਸ਼ਨਸ ਹੈਗੇ ਨੇ ਕਿ ਆਪਾਂ ਉੱਥੇ ਸਾਂਭ ਸੰਭਾਲ ਜਿਹੜੀ ਹੈਗੀ ਕਰੀਏ, ਔਰ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਪੁਜਾਰੀ ਵੀ ਰੱਖੇ ਹੋਏ ਨੇ, ਬਟ ਕੁਝ ਸਮੇਂ ਵਾਸਤੇ ਉਹ ਪੁਜਾਰੀ ਜਿਹੜਾ ਹੈਗਾ ਥੋੜਾ ਜਿਹਾ ਪਾਸੇ ਗਿਆ। ਉਹਨੇ ਇੱਕ ਵਿੱਚ ਹੀ ਜਿਹੜਾ ਹੈਗਾ ਇਹ ਤਿੰਨ ਬੰਦਿਆਂ ਨੇ ਮਿਲ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਜਿਹੜੀ ਮੇਨ ਮੂਰਤੀ ਹੈਗੀ ਹੈ, ਉੱਥੋਂ ਇਹਨਾਂ ਨੇ ਜਿਹੜੇ ਕੰਨ ਦੇ ਝੁਮਕੇ ਹੁੰਦੇ ਨੇ, ਨੱਥ ਹੁੰਦੀ ਹੈਗੀ, ਉਹ ਉਤਾਰ ਲਏ ਔਰ ਚੋਰੀ ਕਰਕੇ ਭੱਜ ਗਏ ਉੱਥੋਂ। ਉਸ ਤੋਂ ਬਾਅਦ ਸਾਡੀ ਟੀਮ ਨੇ ਟੈਕਨੀਕਲੀ ਜਿਹੜਾ ਹੈਗਾ ਵਰਕ ਕਰਦਿਆਂ ਹੋਇਆਂ ਨਾਲ ਦੇ ਨਾਲ ਜਿਹੜੇ ਪੁਰਾਣੇ ਉੱਥੋਂ ਦੇ ਵਸਨੀਕ, ਜਿਹੜੇ ਚੋਰੀ ਕਰਨ ਵਾਲੇ ਬੰਦੇ ਹੈਗੇ ਨੇ, ਉਹਨਾਂ ਦਾ ਪੁਰਾਣਾ ਰਿਕਾਰਡ ਵੀ ਖੰਗਾਲਿਆ ਔਰ ਸੀਸੀਟੀਵੀ ਤੋਂ ਸਾਨੂੰ ਕਾਫੀ ਜਿਹੜੀ ਹੈਗੀ ਹੈ ਚੰਗੀ ਇੱਕ ਲੀਡ ਮਿਲੀ। ਔਰ ਉਸ ਤੋਂ ਬਾਅਦ ਸਾਡੀ ਹਿਊਮਨ ਇੰਟੈਲੀਜੈਂਸ ਦੇ ਥਰੂ ਆਪਾਂ ਜਿਹੜਾ ਮੇਨ ਦੋਸ਼ੀ ਹੈਗਾ ਸਿਮਰਨਪਾਲ ਸਿਰਫ ਉਰਫ ਬਾਨਾ, ਇਹ ਰਹਿਣ ਵਾਲਾ ਹੈਗਾ ਹੁਸ਼ਿਆਰਪੁਰ ਦਾ, ਬਟ ਇਸ ਵੇਲੇ ਜਿਹੜਾ ਹੈਗਾ ਨੰਗਲ ਥਾਣੇ ਦੇ ਏਰੀਏ ਵਿੱਚ ਹੀ ਰਹਿੰਦਾ ਹੈਗਾ। ਉਹਨੂੰ ਰਾਉਂਡ ਅਪ ਕੀਤਾ ਗਿਆ ਕੱਲ ਸ਼ਾਮ ਨੂੰ ਔਰ ਉਸ ਤੋਂ ਸਾਨੂੰ ਕਲੀਅਰ ਹੋਇਆ ਕਿ ਹਾਂ, ਇਹ ਵਾਰਦਾਤ ਜਿਹੜੀ ਹੈਗੀ ਹੈ, ਇਹ ਤਿੰਨ ਬੰਦਿਆਂ ਦੀ ਟੀਮ ਨੇ ਕੀਤੀ ਹੈਗੀ ਹੈ, ਜਿਹਦੇ ਵਿੱਚ ਗੁਰਦੀਪ ਸਿੰਘ ਉਰਫ ਸੋਨੂ ਹੈ, ਜਿਹਦਾ ਪੁਰਾਣਾ ਪਿਛੋਕੜ ਵੀ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਪਹਿਲਾਂ ਵੀ ਚੋਰੀਆਂ ਦੇ ਪਰਚੇ ਵਿੱਚ ਔਰ ਆਰਮਸ ਐਕਟ ਦੇ ਪਰਚੇ ਵਿੱਚ ਇਨਵੋਲਵਡ ਹੈਗਾ। ਔਰ ਦੂਜਾ ਜਿਹੜਾ ਹੈਗਾ ਇਹਦੇ ਨਾਲ ਹੈਗਾ ਜਸਵਿੰਦਰ ਸਿੰਘ ਉਰਫ ਜੱਸੀ, ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਇਹ ਇਹਨਾਂ ਨੇ ਚੋਰੀ ਕੀਤੀ ਆਪਸ ਵਿੱਚ ਸਾਜ਼ਬਾਜ਼ ਹੋ ਕਰਕੇ ਔਰ ਉਸ ਤੋਂ ਬਾਅਦ ਨੰਗਲ ਏਰੀਏ ਦੇ ਹੀ ਰਹਿਣ ਵਾਲੇ ਇੱਕ ਸੁਨਿਆਰੇ ਰਣਵੀਰ ਸਿੰਘ ਉਰਫ ਬੰਟੀ ਜਿਹੜਾ ਹੈਗਾ, ਉਹਨੂੰ ਇਹਨਾਂ ਨੇ ਜਿਹੜਾ ਹੈਗਾ ਸਮਾਨ ਵੇਚਿਆ 20,000 ਰੁਪਏ ਵਿੱਚ। ਜਿਹੜਾ ਇਹ ਸੁਨਿਆਰਾ ਹੈਗਾ, ਉਹ ਵੀ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਉਸ ਤੋਂ ਇਲਾਵਾ ਜਿਹੜਾ ਸਿਮਰਨਪਾਲ ਉਰਫ ਬਾਨਾ, ਜਿਹੜਾ ਮੇਨ ਦੋਸ਼ੀ ਸੀਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਦੋ ਦੋਸ਼ੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਸਾਡੀ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।